ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇ ਵਾਲੇ ਪਹੁੰਚੇ ਆ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਕੋਲੇ ਦੋਸਤੋ ਆਏ ਆ ਤੇ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਤੇ ਖਾਸ ਤੌਰ ਤੇ ਆਪਾਂ ਜ਼ਰੂਰ ਧਿਆਨ ਦੇ ਵਿੱਚ ਲਿਆ ਦਈਏ ਦੋਸਤੋ, ਜ਼ਿਆਦਾਤਰ ਜਿਹੜਾ ਵਪਾਰ ਦਾ ਕੰਮ ਆ ਤੇ ਵਪਾਰ ਵੀ ਜਿਹੜਾ ਦੋਸਤੋ ਜਰਸੀ ਵਹਿੜਾਂ ਦਾ ਖਾਸ ਤੌਰ ਤੇ, ਠੀਕ ਆ। ਤੇ 24 ਘੰਟੇ ਕਹਿ ਲਓ ਚਾਹੇ ਹਰ ਟਾਈਮ ਕਹਿ ਲਓ ਵੀ ਜਿਹੜੀਆਂ ਵਹਿੜਾਂ ਦੋਸਤੋ ਅਵੇਲੇਬਲ ਹੁੰਦੀਆਂ ਨੇ ਇਸ ਘਰੇ, ਘੱਟੋ ਘੱਟ ਵੀ 8-8 10-10 ਨਗ ਜਿਹੜੇ ਆ ਹਰ ਟਾਈਮ ਜਿਹੜੇ ਅਵੇਲੇਬਲ ਹੁੰਦੇ ਨੇ, ਠੀਕ ਆ ਜੀ। ਤੁਸੀਂ ਆਪਦਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਨਾਲ। ਨੰਬਰ ਵੈਸੇ ਆਪਾਂ ਹਰ ਵਾਰ ਜਿਹੜੇ ਦੋਸਤੋ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਠੀਕ ਆ ਜੀ। ਤੇ ਜੀਰੇ ਤੋਂ ਘੱਟੋ ਘੱਟ ਵੀ 5 ਕਿਲੋਮੀਟਰ ਦੀ ਦੂਰੀ ਆ ਦੋਸਤੋ, ਜੀਰੇ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਸੁੱਖੇ ਵਾਲਾ। ਤੇ ਬਾਕੀ ਡਾਕਟਰ ਸਾਹਿਬ ਨਾਲ ਆਪਾਂ ਹਰ ਵਾਰ ਦੀ ਤਰ੍ਹਾਂ ਗੱਲਾਂ ਬਾਤਾਂ ਕਰਦੇ ਹਾਂ ਦੋਸਤੋ, ਤੇ ਨਾਲ ਨਾਲ ਡਿਟੇਲ ਜਿਹੜੀ ਆ ਇਹਨਾਂ ਵਹਿੜਾਂ ਦੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਅੱਜ 9 ਵਹਿੜਾਂ ਘੱਟੋ ਘੱਟ ਵੀ ਜਿਹੜੇ ਨਗ ਨੇ ਦੋਸਤੋ 9 ਵਹਿੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਘੱਟੋ ਘੱਟ ਵੀ 7 ਜਿਹੜੇ ਨਗ ਨੇ, 7 ਵਹਿੜਾਂ ਨੇ ਉਹ ਗੱਭਣ ਆ, ਠੀਕ ਆ ਜੀ। ਤਿਆਰੀ ਤੇ ਆ, ਪੂਰੀ ਡਿਟੇਲ ਲੈਂਦੇ ਆ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਰਾਜ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਕਿਰਪਾ ਅਕਾਲ ਪੁਰਖ ਦੀ, ਚੜ੍ਹਦੀ ਕਲਾ ਜੀ।
ਠੀਕ ਆ। ਤੇ ਡਾਕਟਰ ਸਾਹਿਬ, ਜਿੱਦਾਂ ਕਿ ਆਪਾਂ ਪਹਿਲਾਂ ਵੀਰਾਂ ਨੂੰ ਦੱਸਤਾ ਵੀ ਜਰਸੀ ਵਹਿੜਾਂ ਦਾ ਕੰਮ ਖਾਸ ਤੌਰ ਤੇ, ਤੇ ਜਰਸੀ ਵਹਿੜਾਂ ਹਰ ਟਾਈਮ ਜਿਹੜੀਆਂ ਮੌਜੂਦ ਹੁੰਦੀਆਂ ਨੇ।
ਰਾਜ, ਅਕਾਲ ਪੁਰਖ ਦੀ ਮਿਹਰ ਆ, ਤਕਰੀਬਨ ਕੋਈ 10, 8, 10, 12, 15 ਪਸ਼ੂ ਵੀ ਡੇਲੀ ਹੁੰਦੇ ਆ।
ਠੀਕ ਹੈ ਜੀ।
ਅੱਜ ਵੀ ਵਹਿੜਾਂ ਇਦੋਂ ਪਹਿਲਾਂ ਆਪਣੇ ਕੋਲੇ 11 ਸੀਗੀਆਂ, 2 ਵਹਿੜਾਂ ਸੇਲ ਹੋ ਗਈਆਂ ਤੁਹਾਡੇ ਆਇਆਂ ਤੋਂ ਹੀ।
ਜੀ।
ਹੁਣ 9 ਵਹਿੜਾਂ ਆਪਣੇ ਕੋਲੇ।
ਜੀ।
ਤੇ ਸਾਰੇ ਸਰੋਤਿਆਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਸੋਇਆ ਸੋਇਆ ਪਸ਼ੂ ਆ ਦੋ ਟਾਈਮ ਚੋ ਕੇ ਲੈ ਜਾਓ ਜਿੰਨਾ ਦੁੱਧ ਦੱਸਦੇ ਆ, ਤੇ ਜਿਹੜਾ ਗੱਭਣ ਉਹ ਥਣ ਵੇਖ ਕੇ ਲੈ ਜਾਓ।
ਬਿਲਕੁਲ।
ਤੁਹਾਡੇ ਘਰ ਦੀ ਦੁੱਧ ਦੀ ਕੋਈ ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਗੀ, ਜਿਹੋ ਜਿਹੀ ਆਪਾਂ ਸੇਵਾ ਕਰਾਂਗੇ ਉਹੋ ਜਿਹਾ ਦੁੱਧ ਚੋਲਾਂਗੇ, ਕੱਲ੍ਹ ਨੂੰ ਕੋਈ ਵੀਰ ਲਾਂਭਾ ਨਾ ਦੇਵੇ।
ਹੂੰ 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 ਹੂੰ
ਤੇ ਸਾਡਾ ਜਿਹੜਾ ਸੁੱਖੇ ਵਾਲਾ ਕਾਊ ਫਾਰਮ YouTube channel ਆ, ਸਾਰਿਆਂ ਨੂੰ ਬੇਨਤੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਘੰਟੀ ਦੇ ਬਟਨ ਤੇ ਸੈੱਟ ਕਰ ਲਓ, ਆਉਣ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਸਾਰੀਆਂ ਮਿਲਦੀਆਂ ਰਹਿਣ।
ਬਿਲਕੁਲ। ਬਿਲਕੁਲ ਜੀ।
ਅੱਜ ਆਪਣੇ ਕੋਲੇ 7 ਵਹਿੜਾਂ ਗੱਭਣਾਂ ਤੇ 2 ਵਹਿੜਾਂ ਸੂਈਆਂ ਜੀ।
ਹੂੰ ਹੂੰ ਦੋ ਸੂਈਆਂ।
ਹਾਂਜੀ।
ਲਓ ਵੀ ਦੋਸਤੋ, ਕਰਦੇ ਹਾਂ ਡਿਟੇਲ ਤੁਹਾਡੇ ਨਾਲ ਸਾਂਝੀ। ਤੇ ਪਸ਼ੂ ਜਿਹੜਾ ਦੋਸਤੋ ਬਿਲਕੁਲ ਛੋਟੇ ਭਾਅ ਪੜਤੇ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੀ ਵੈੜ ਮਿਲ ਜੂਗੀ। ਜਿਹੋ ਜਿਹੀ ਮਿਲਕ ਕਪੈਸਿਟੀ ਦਾ ਪਸ਼ੂ ਖਰੀਦੋਗੇ ਉਹੋ ਜਿਹਾ ਰੇਟ ਭਾਅ ਪੜਤਾ ਜਿਹੜਾ ਦੋਸਤੋ ਹਰ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਭਰਨਾ ਪੈਂਦਾ। ਤੇ ਡਾਕਟਰ ਸਾਹਿਬ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ ਇਸ ਜਰਸੀ।
ਆ ਜਾ ਵੀ ਬੱਚੀ ਕੱਢ ਵੈੜ। ਪਹਿਲਾ ਨੰਬਰ ਵੈੜ ਦੂਜੇ ਸੂਏ ਸੂਣ ਵਾਲੀ ਹੈ ਰਾਜ ਇਹ, ਤੇ ਕੋਈ 5-4 ਦਿਨ ਵੈੜ ਲੈ ਜਾਊਗੀ, ਠੰਡੀ ਸੀਲ ਚੰਗੀ ਹੈ, ਕੱਦ ਛੋਟਾ, ਵੀਡੀਓ 'ਚ ਦੱਸ ਦਿਆ ਜੇ, ਦਰਮਿਆਨੇ ਕੱਦ ਦੀ ਆ, ਦੂਜਾ ਸੂਆ।
ਲਿਓ ਜੀ। ਜੀ। ਸੁਬਾਹ ਦੂਜਾ। ਹਾਂਜੀ। ਲਓ ਜੀ, ਵੀ ਬਿਲਕੁਲ ਦੋਸਤੋ ਦਰਮਿਆਨੇ ਕੱਦ ਦੀ ਹੈ ਵੀ ਇੱਕ ਸਪਲੈਂਡਰ ਮੋਟਰਸਾਈਕਲ ਜਿਹੜੀ। ਠੀਕ ਹੈ ਡਾਕਟਰ ਸਾਹਿਬ, ਹੈ ਬੁਲਟ ਜਿੱਡੀ ਕਹਿ ਦਈਏ ਜੀ, ਬੁਲਟ ਲਾ ਲਓ ਵੀ ਤੁਸੀਂ, ਬਿਲਕੁਲ ਸਟੈਂਡਰਡ ਬੁਲਟ ਜਿਹੜਾ ਦੋਸਤੋ ਬਿਲਕੁਲ ਓਡੀ ਜਿਹੜੀ ਵੱਛੀ ਆ, ਦਰਮਿਆਨੀ ਹਾਈਟ ਆ ਵੀ ਦੂਰੋਂ ਨੇੜਿਓਂ ਕੋਈ ਵੀਰ ਆ ਜੇ, ਕੋਈ ਦੂਰੋਂ ਨੇੜਿਓਂ ਆ ਜੇ ਵੀਰ ਤੇ ਬਾਅਦ ਵਿੱਚ ਇੱਥੇ ਤੁਸੀਂ ਜਿਹੜਾ ਦੋਸਤੋ ਕਈ ਵਾਰ ਨਿਰਾਸ਼ ਨਾ ਹੋ ਕੇ ਜਾਇਓ ਵੀ ਹਾਈਟ ਜਿਹੜੀ ਆ ਦਰਮਿਆਨੀ ਆ ਤੇ ਸਾਈਜ਼ ਤੁਹਾਨੂੰ ਦੱਸਤਾ ਵੀ ਕਿੱਡੇ ਕੁ ਸਾਈਜ਼ ਵਾਲੀ ਆ।
ਬੋਲਟ ਜਿੱਡੀ ਦਾ ਕਹਿ ਦਈਏ ਕਿ ਆ ਸਪਲੈਂਡਰ ਦਾ ਫਿਰ ਬਾਹਲਾ ਛੋਟਾ ਹੋ ਜਾਣਾ ਨਾ।
ਤੇ ਦੁੱਧ ਨਾਰਮਲੀ ਇੱਕ ਦੋਸਤੋ ਜਿੱਡਾ ਵੱਡੇ ਪਸ਼ੂ ਤੋਂ ਆਪਾਂ ਲਈ ਜਾਂਦੇ ਆ, ਓਨੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਵੀ ਚੰਗਾ ਬਿਲਕੁਲ ਚਾਹ ਪਾਣੀ।
ਮੰਨ ਲਓ ਕਿ 8-9 ਕਿਲੋ ਚਵਾ ਦੂਗੀ, ਬਾਕੀ ਦੁੱਧ ਸੇਵਾ ਦਾ ਰਾਜ ਕਿ ਨਹੀਂ।
ਬਿਲਕੁਲ। ਤੇ ਸੂਆ ਦੋਸਤੋ ਦੂਜਾ, 5-4 ਦਿਨ ਹਜੇ ਕੱਢਦੀ ਆ, ਬਾਕੀ ਢਿੱਲ ਢੁੱਲ ਲੇਵੇ 'ਚ ਹੈਗੀ ਆ। ਸੋ ਪੂਰਾ ਥੋੜਾ ਜਿਹਾ ਜਿੰਨਾ ਵੀ ਆਪਾਂ ਕਹਿ ਲਈਏ ਵੀ ਉਮੀਦ 5-4 ਦਿਨਾਂ ਦੇ ਵਿੱਚ ਹੋਰ ਬਿਲਕੁਲ ਕਸਮਾਂ ਲੇਵਾ ਕਰਕੇ ਦੋਸਤੋ ਜਿਹੜੀ ਇਹ ਵੈੜ ਸੁਪੂਗੀ, ਠੀਕ ਆ। ਤੇ ਸੂਆ ਦੂਜਾ ਡਾਕਟਰ ਸਾਹਿਬ ਕਿੰਨਾ ਮੁੱਲ?
ਇਹਦਾ 18,000 ਰੁਪਈਆ ਰਾਜ।
18,000।
ਹਾਂਜੀ।
ਲਓ ਜੀ 18,000 ਦੋਸਤੋ, ਬਿਲਕੁਲ ਸਟਾਰਟਿੰਗ ਤੋਂ ਜਿਹੜੀ ਆ ਵੱਛੀ ਆ ਬਿਲਕੁਲ 18,000 ਡਿਮਾਂਡ ਕੀਤੀ ਹੈ ਡਾਕਟਰ ਸਾਹਿਬ ਨੇ। ਬਾਕੀ 18,000 ਦੇ ਵਿੱਚੋਂ ਕੋਈ ਮੌਕੇ ਤੇ ਆ, ਕੱਲੇ ਕੱਲੇ ਪਸ਼ੂ ਦਾ ਆਪਾਂ ਨਹੀਂ ਜ਼ਿਕਰ ਕਰਦੇ ਵੀ ਮਾਨਤਨ ਹਰ ਪਸ਼ੂ ਦਾ, ਵੀ ਮਾਨਤਨ ਹਰ ਇੱਕ ਪਸ਼ੂ ਦਾ ਹੋ ਜਾਊਗਾ, ਠੀਕ ਆ ਜੀ, ਵਿੱਚੋਂ ਜਿਹੜਾ ਵੀ ਕੋਈ ਖਰੀਦੂਗਾ ਵੀਰ, ਠੀਕ ਆ। ਬਾਕੀ ਆਹ ਥਣ ਥੁਣ ਜੇ। ਆ ਜਾਓ ਅੱਗੇ, ਆਹ ਦੂਜੇ ਨੰਬਰ ਤੇ ਆ ਗਈ ਵੱਛੀ।
ਪਹਿਲਣ ਵਹਿੜ ਸੂਣ ਵਾਲੀ ਆ ਰਾਜ, ਬੱਚੀ ਫੜ ਪੁੱਤ।
ਅੱਛਾ ਪਹਿਲਣ ਖੋਲ ਲਓ ਜੀ, ਪਹਿਲਣ ਵੱਛੀ ਦਿਨ ਕਿੰਨੇ ਲੈ ਜੂ ਇਹ?
ਹਫਤਾ ਲੈ ਜੂਗੀ, ਮੂੰਹ ਚਾਰ ਦੰਦ ਦਾ, ਸੀਲ ਠੰਡੀ ਚੰਗੀ ਆ, ਬਰੀਡ ਪੂਰੀ ਆ, ਟੇਲੇ ਰੰਗ ਦੀ ਜਰਸੀ ਆ।
ਠੀਕ ਹੈ ਜੀ, ਮੂੰਹੋਂ ਚਾਰ ਦੰਦ ਦਾ ਦੋਸਤੋ। ਹਾਂ ਲਓ ਜੀ, ਠੀਕ ਆ ਜੀ। ਤੇ ਜਰਸੀ ਪਹਿਲਾ ਸੂਆ ਦੋਸਤੋ ਸੂਗੀ, ਹਜੇ ਦਿਨ ਘੱਟੋ ਘੱਟ ਵੀ ਲੈ ਜੂ 5-4 ਦਿਨ ਲੈ ਜੇ, ਸਮਾਂ ਇੰਨਾ ਕੁ ਤੁਹਾਨੂੰ ਦੱਸਤਾ ਵੀ ਇੰਨਾ ਕੁ ਲੈ ਜੂਗੀ, ਠੀਕ ਆ। ਹਾਈਟ ਨਾਰਮਲ ਦਰਮਿਆਨੀ ਹਾਈਟ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ, ਮੀਡੀਅਮ ਹਾਈਟ ਵਾਲਾ ਹੋਇਆ ਉਹ ਵੀ ਦੱਸਿਆ ਜਾਊਗਾ, ਹਾਈਟ ਦਰਮਿਆਨੀ ਆ, ਠੀਕ ਆ। ਬਾਕੀ ਉਸ ਅਕੋਰਡਿੰਗ ਜਿਹੜਾ ਰੇਟ ਪੜਤਾ ਵੀ ਬਿਲਕੁਲ ਉਸੇ ਅਕੋਰਡਿੰਗ ਆ। ਬਾਕੀ ਥਣ ਲੇਵਟੀ ਜਿਹੜੀ ਆ ਦੋਸਤੋ ਬਿਲਕੁਲ ਜਿੰਨੀ ਬਣਾਈ ਬਿਲਕੁਲ ਤੁਹਾਡੇ ਸਾਹਮਣੇ ਆ ਵੇਖੋ। ਡਾਕਟਰ ਸਾਹਿਬ ਇਹਦਾ ਲੈਣ ਦੇਣ ਫਿਰ ਕੀ ਰਹੂਗਾ ਜੀ?
ਇਹਦਾ 27,000 ਰੁਪਏ ਜੀ।
27।
ਹਾਂਜੀ ਜੀ।
ਠੀਕ ਹੈ ਜੀ। ਲਓ ਜੀ 27,000 ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਪਹਿਲਣ ਵੱਛੀ ਦਿਖਾਤੀ ਆ, ਇਹਦਾ ਮੁੱਲ ਠੀਕ ਆ ਜੀ 27,000 ਆ। ਸੈਕਿੰਡ ਥਰਡ ਨੰਬਰ ਤੇ ਜਿਹੜੀ ਦੋਸਤੋ ਤੀਸਰੇ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਵੱਛੀ ਅਗਲੀ ਦਿਖਾਵਾਂਗੇ। ਡਾਕਟਰ ਸਾਹਿਬ ਇਹ ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਦੂਜਾ ਸੂਆ ਹੀ ਸੂਣ ਵਾਲੀ ਆ, ਜਰਸੀ ਕਾਲੇ ਰੰਗ ਦੀ ਪਿਓਰ ਜਰਸੀ ਆ।
ਹਾਂਜੀ
ਥਣ ਭਾਂਡੇ ਦੀ ਬਹੁਤ ਸੁਥਰੀ ਆ ਜੀ, ਦਰਮਿਆਨੇ ਕੱਦ ਦੀ ਆ, ਨਾ ਬਾਹਲਾ ਵੱਡਾ ਤੇ ਨਾ ਛੋਟਾ।
ਲਓ ਜੀ, ਠੀਕ ਆ ਜੀ। ਤੇ ਦਰਮਿਆਨੇ ਤੋਂ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ ਵੀ ਮੀਡੀਅਮ ਤੋਂ ਦਰਮਿਆਨੀ ਹਾਈਟ ਦੇ ਵਿੱਚ, ਦਰਮਿਆਨੀ ਤੋਂ ਪਲੱਸ ਆ ਤੇ ਮੀਡੀਅਮ ਤੋਂ ਥੋੜਾ ਜਿਹਾ ਆਪਾਂ ਮਾਈਨਸ ਕਰ ਲਈਏ ਤੇ ਉਸ ਹਿਸਾਬ ਕਿਤਾਬ ਵੰਡ ਦੀ ਜਿਹੜੀ ਇਹ ਵੱਛੀ ਦੂਜਣ ਵੱਛੀ ਆ, ਦੂਜਾ ਸੂਆ ਸੂਣੀ ਆ, ਸੈਕਿੰਡ ਟਾਈਮਰ, ਠੀਕ ਆ। ਤੇ ਡਾਕਟਰ ਸਾਹਿਬ ਦਿਨ ਵੀ ਕੱਢ ਜੂ 2-4 ਦਿਨ,
ਹਫਤਾ ਲੈ ਜੂਗੀ ਰਾਜ ਇਹ।
ਹਫਤਾ ਕੱਢ ਜੂਗੀ।
ਹਾਂ, ਸੀਲ ਠੰਡੀ ਆ, ਥਣ ਥੁਣ ਬਹੁਤ ਚੰਗਾ ਮੱਝਾਂ ਵਾਲਾ ਲੱਗਾ ਹੋਇਆ।
ਆਹ ਵੇਖੋ ਜੀ, ਠੀਕ ਆ ਜੀ, ਹਫਤਾ ਭਰਾਵੋ ਸਮਾਂ ਕੱਢ ਜੂਗੀ, ਠੀਕ ਆ ਜੀ। ਤੀਜੇ ਨੰਬਰ ਤੇ ਆ ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ 33,000 ਰੁਪਏ ਜੀ।
33।
ਹਾਂਜੀ।
ਠੀਕ ਆ ਜੀ, ਵੀ ਐ ਨੂੰ ਤੁਰੇ ਜਾਈਏ ਗਾਂਹ ਦੀ ਗਾਂਹ ਤੇ ਰੇਟ ਹੌਲੀ ਹੌਲੀ ਵੱਧਦੇ ਜਾਣੇ ਆ।
ਹਾਂ ਇਹਨੂੰ ਬਸ, ਹਾਂ ਤਕਰੀਬਨ ਤਾਂ ਹੀ ਉਸ ਹਿਸਾਬ ਨਾਲ ਪਸ਼ੂ ਬੰਨੀ ਦੇ ਜੀ।
ਠੀਕ ਆ ਜੀ।
ਹਾਂਜੀ।
ਲਓ ਜੀ 33,000 ਦੋਸਤੋ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਦਿਖਾਤੀ ਆ 33,000 ਦੇ ਵਿੱਚ ਦਿੱਤੀ ਜਾਊਗੀ। ਅਗਲੀ ਡਾਕਟਰ ਸਾਹਿਬ ਚੌਥੇ ਨੰਬਰ ਤੇ ਕ੍ਰਾਸ ਪੁਆਇੰਟ 'ਚ ਆ ਗਈ ਥੋੜੀ ਜੀ, ਠੀਕ ਹੈ ਜੀ, ਸਾਹੀਵਾਲ ਕ੍ਰਾਸ ਆ ਗਈ ਹੈ ਜੀ।
ਸਾਹੀਵਾਲ ਕ੍ਰੋਸ ਆ ਗਈ ਜੀ ਇਹ। ਹਾਂਜੀ।
ਤੇ ਚੌਥੇ ਨੰਬਰ ਤੇ ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ ਦੋਸਤੋ, ਉਸੇ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ।
ਪਹਿਲਾਂ ਆਪਾਂ ਹਾਂਜੀ ਚੌਥੇ ਦੀ ਗੱਲ ਕਰ ਲਈਏ।
ਤੇ ਚੌਥੇ ਨੰਬਰ ਤੇ ਆ ਤੇ ਬਿਲਕੁਲ ਹੈ ਗੱਭਣ ਹੈ ਜੀ।
ਇਹ ਚੌਥੇ ਨੰਬਰ ਵਾਲੀ ਗੱਭਣ ਆ ਬੈੜ ਜੀ।
ਲਿਓ ਜੀ ਗੱਭਣ ਆ ਦੋਸਤੋ, ਬਿਲਕੁਲ ਲਾਲ ਗੁੜ ਵਰਗਾ ਰੰਗ ਆ ਤੇ ਗੱਭਣ ਵੈੜ ਆ, ਹਾਈਟ ਜਿਹੜੀ ਆ ਮੀਡੀਅਮ ਆ, ਠੀਕ ਆ ਜੀ।
ਚੱਲ
ਤੇ ਸਾਹੀਵਾਲ ਕ੍ਰੋਸ। ਤੇ ਡਾਕਟਰ ਸਾਹਿਬ ਦਿਨ ਕਿੰਨੇ ਕੁ ਲੈ ਜੂ?
ਇਹ ਦਿਨ 10 ਤੋਂ ਉੱਪਰ ਹੀ ਲੈ ਜੂਗੀ, ਮੰਨ ਲਓ 10 ਤੋਂ 12 15 ਦਿਨ ਵੀ ਲਿਜਾ ਸਕਦੀ ਆ।
ਠੀਕ ਆ ਜੀ, 10 ਤੋਂ 15 ਕੁ ਦਿਨ ਦਾ ਤੁਸੀਂ ਆਈਡੀਆ ਰੱਖ ਲਿਓ ਜੀ, ਠੀਕ ਆ। 10 ਤੋਂ 15 ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ।
ਨੇੜਿਓਂ ਫੜ।
ਤੇ ਬਾਕੀ ਢਿੱਲ ਢੁੱਲ ਕਾਫੀ ਆ, ਠੀਕ ਆ ਜੀ। ਨਾਰਮਲੀ ਤੁਹਾਨੂੰ ਜਿਹੜੀ ਨਜ਼ਰ ਵੀ ਆ ਜਾਊਗੀ, ਢਿੱਲ ਢੁੱਲ ਕਾਫੀ ਆ। ਬਾਕੀ ਦੋਸਤੋ ਇੱਕ ਗੱਲ ਜ਼ਰੂਰ ਹੈ ਵੀ ਜੇਕਰ ਚਾਰ ਥਣ ਤੋਂ ਬਾਅਦ ਕਿਸੇ ਤਰ੍ਹਾਂ ਦੇ ਕੋਈ ਵਾਧ ਘੱਟ ਨਜ਼ਰ ਆਈ ਤੇ ਉਹ ਆਪਾਂ ਦੱਸਣ ਯੋਗ ਆ। ਬਾਕੀ ਥਣਾਂ ਦੀ ਪ੍ਰੋਪਰ ਜਿੰਨੇ ਵੀ ਹੋਣਗੇ ਸਾਰੇ ਮੁੱਠੀ ਵਾਲੇ ਥਣ ਨੇ, ਕੋਈ ਵਾਧ ਘੱਟ ਛੋਟਾ ਹੋਇਆ ਤਾਂ ਉਹ ਜ਼ਿਕਰਯੋਗ ਵੱਖਰਾ ਵੱਖਰੇ ਤੌਰ ਤੇ ਮੈਂਸ਼ਨ ਕਰ ਦਿਆਂਗੇ, ਠੀਕ ਆ। ਆਹ ਦੇਖੋ, ਠੀਕ ਆ। ਇਹਦਾ ਮੁੱਲ ਫਿਰ ਡਾਕਟਰ ਸਾਹਿਬ ਕੀ ਰਹੂਗਾ?
ਇਹਦਾ 32,000 ਰੁਪਏ ਜੀ।
32 ਜੀ, ਠੀਕ ਆ ਜੀ।
ਹਾਂਜੀ।
ਲਓ ਜੀ, 32,000 ਦੇ ਵਿੱਚ ਚੌਥੇ ਨੰਬਰ ਵਾਲੀ ਜਿਹੜੀ ਤੁਹਾਨੂੰ ਵੈਟ ਦਿਖਾਤੀ ਆ। ਸੋ ਪੰਜਵੇਂ ਨੰਬਰ ਤੇ ਇੱਕ ਜਿਹੜੀ ਅਗਲੀ ਜਰਸੀ ਵਿਖਾਉਣੇ ਆ ਤੁਹਾਨੂੰ, ਠੀਕ ਹੈ ਜੀ। ਜਰਸੀ ਅਗਲੀ, ਇਹ ਵੀ ਦੂਜਾ ਸੂਆ ਸੂਗੀ,
ਦੂਜਾ ਸੂਆ ਸੂਈ ਹੋਈ ਆ ਜੀ, ਇਹਨੂੰ ਚੌਥਾ ਦਿਨ ਆ।
ਠੀਕ ਹੈ ਜੀ,
ਵੱਛੀ ਮਗਰ ਆ ਤੇ ਅੱਜ ਇਹਦੇ ਥੱਲੇ ਕੋਈ 9 ਕਿਲੋ ਬੋਲਾ ਜਿਹੜਾ ਤਿਆਰ ਆ।
ਠੀਕ ਹੈ ਜੀ।
ਹਾਂ, ਵੀਡੀਓ ਦਾ ਟਾਈਮ ਦੱਸ ਦਿਓ ਬਣਾਉਣ ਦਾ, ਸਵੇਰ ਦਾ ਜਿਹੜਾ ਆਪਣਾ ਸਮਾਂ।
ਮਗਰ ਵੱਛੀ ਆ ਦੋਸਤੋ। ਬਿਲਕੁਲ ਟਾਈਮ ਜਿਹੜਾ ਦੋਸਤੋ ਤੁਸੀਂ ਨੋਟ ਕਰ ਲਓ, ਕੋਈ 10:30, 10:15 ਮਿੰਟ ਦੇ ਕੋਈ ਨੇੜੇ ਤੇੜੇ ਸਮਾਂ ਹੈਗਾ, ਮਾਰਨਿੰਗ ਟਾਈਮ ਆ। 26 ਸਤੰਬਰ ਨੂੰ ਅੱਜ ਆਪਾਂ ਵੀਡੀਓ ਜਿਹੜੀ ਕਵਰ ਕਰਦੇ ਪਏ ਆ, ਠੀਕ ਆ। ਤੇ ਟਾਈਮਿੰਗ ਵੀਰ ਕੋਈ ਨੋਟ ਕਰਕੇ, ਠੀਕ ਹੈ ਜੀ।
ਉਹ ਵੱਛੀ ਆ ਰਾਜ ਦੀ ਉਰਲੇ ਪਾਸੇ ਵਾਲੀ।
ਆਹ ਵੱਛੀ ਆੜੇ ਬੈਠੀ ਹੈ ਜੀ।
ਹਾਂ ਹਾਂਜੀ, ਜਿਹੜੀ ਬੈਠੀ ਆ।
ਲਓ ਜੀ, ਇਹ ਮਗਰ ਵੱਛੀ ਆ, ਜਿਹੜਾ ਪਸ਼ੂ ਬਿਲਕੁਲ ਸੋਏ ਨਗ ਨੇ, ਦੋ ਨੇ ਅੱਜ, ਤੇ ਉਹਨਾਂ ਦੇ ਵਿੱਚੋਂ ਪਹਿਲੀ ਵੇੜ ਤੁਹਾਨੂੰ ਦਿਖਾਤੀ ਆ, ਆਹ ਸੂਈ ਜਿਹੜੀ ਮਗਰ ਵੱਛੀ ਆ, ਠੀਕ ਆ। ਤੇ ਡਾਕਟਰ ਸਾਹਿਬ ਹਾਜ਼ਰ ਜਿਹੜਾ ਹੁਣ ਦੁੱਧ 9 ਕਿਲੋ ਦੱਸਤਾ।
9 ਕਿਲੋ ਦੋ ਟਾਈਮ ਚੋ ਐਨ ਤਸੱਲੀ ਕਰਕੇ ਲੈ ਜੇ ਅਗਲਾ ਜੀ।
ਲਓ ਜੀ, 9 ਕਿਲੋ।
ਸੀਲ ਠੰਡੀ ਆ, ਚਵਾਈ ਬਹੁਤ ਚੰਗੀ ਆ। ਮੰਨ ਲਓ ਇਹ ਨਹੀਂਗਾ ਕੋਈ ਲੱਤ ਛੜ ਵਾਲੀ ਹੈ ਨਹੀਂਗੀ।
ਲਓ ਜੀ, ਆਹ ਦੇਖੋ ਜੀ, ਠੀਕ ਆ। ਬਾਕੀ ਅਡਰ ਕੁਆਲਿਟੀ ਜਿਹੜੀ ਦੋਸਤੋ, ਚਵਾਈ ਦੀ ਮਾਰਨਿੰਗ ਹੋ ਗਈ ਨਾ,
ਹਾਂ ਹਾਂ, ਬਿਲਕੁਲ ਸਾਫ਼ ਕੀਤੀ ਹੋਈ ਸਵੇਰੇ।
ਠੀਕ ਆ ਜੀ।
ਹਾਂਜੀ।
ਬਾਕੀ ਫੇਸ ਕੁਆਲਿਟੀ ਜਿਹੜੀ ਦੋਸਤੋ ਫੁੱਲ ਬਰੀਡ ਦੇ ਵਿੱਚ ਆ, ਠੀਕ ਆ। ਬੋਦੀ ਵਾਲੀ ਆ, ਛੋਟੀ ਜੀ ਫੇਸ ਕੁਆਲਿਟੀ ਆ, ਕੰਨ ਕੁੰਨ ਦਾ ਸ਼ਾਇਦ ਸਾਈਜ਼ ਬਿਲਕੁਲ ਛੋਟਾ। ਤੇ ਇਹਦਾ ਲੈਣ ਦੇਣ ਫਿਰ ਡਾਕਟਰ ਸਾਹਿਬ ਕੀ ਕਰਦੇ ਆ?
ਇਹਦਾ 28,000 ਰੁਪਈਆ ਜੀ।
28,000, ਠੀਕ ਆ ਜੀ।
ਹਾਂਜੀ।
28,000 ਦੇ ਵਿੱਚ ਦੋਸਤੋ ਜਿਹੜੀ ਬਿਲਕੁਲ ਸੂਈ ਸਵਾਈ ਵਹਿੜ ਆ ਤੁਹਾਨੂੰ ਮਿਲ ਜੂਗੀ, ਤੇ ਮਗਰ ਵੀ ਵੱਛੀ ਆ, ਪਿਓਰ ਬਰੀਡ ਵਿੱਚ ਆ, ਜਰਸੀ ਦੇ ਮਗਰ ਵੱਛੀ। ਅਗਲੇ ਨੰਬਰ ਤੇ ਜਿਹੜੀ ਅਗਲੀ ਆ ਗਈ ਆ, 6ਵਾਂ ਨੰਬਰ ਆ ਗਿਆ, ਠੀਕ ਆ ਜੀ।
ਛੇਵਾਂ ਨੰਬਰ ਜੀ। ਇਹ ਵੀ ਸੂਈ ਹੋਈ, ਪਹਿਲਾ ਸੂਆ, ਚੌਗੀ ਆ ਵੈੜ ਇਹ ਜੀ।
ਮੂੰਹੋਂ ਚਾਰ ਦੰਦ, ਪਹਿਲਣ ਪਲੂਣ ਜਿਹੜੀ ਦੋਸਤੋ ਇਹ ਵੱਛੀ ਸੂਈ ਆ, ਪਹਿਲਣ ਵੱਛੀ ਆ। ਤੇ ਦਿਨ ਕਿੰਨੇ ਹੋ ਗਏ ਡਾਕਟਰ ਸਾਹਿਬ ਇਹਨੂੰ?
ਇਹਨੂੰ ਕੋਈ 8 ਦਿਨ ਹੋ ਗਏ ਸੂਈ ਨੂੰ ਜੀ।
8 ਕੁ ਦਿਨ ਦਾ ਜਿਹੜਾ ਦੋਸਤੋ ਲਾਗਾ ਸਮਾਂ ਹੋ ਗਿਆ, 8 ਕੁ ਦਿਨ ਦਾ। ਤੇ ਮਗਰ ਇਹਦੇ ਵੀ ਵੱਛੀ ਆ, ਵੱਛਾ ਮੇਲ ਕਾਫ ਆ ਇਸ ਵੈੜ ਤੇ ਬਿਲਕੁਲ ਥੱਲੇ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ।
ਇਹਦੇ ਮਗਰ ਵੱਛਾ ਜੀ।
ਤੇ 8 ਕੁ ਦਿਨ ਦਾ ਸਮਾਂ, ਤੇ ਦੁੱਧ ਡਾਕਟਰ ਸਾਹਿਬ ਹੁਣ ਚਵਾਵਾਂਗੇ ਆਪਾਂ ਆਪਦੇ ਘਰ ਦਾ ਕਿੰਨਾ?
ਇਹ 9 ਤੋਂ ਬਾਹਰ ਹੋਊਗਾ, ਮੰਨ ਲਓ 10 ਦੇ ਵਿੱਚ ਹੋਊਗਾ ਜੀ। 9 ਕਿਲੋ ਹੀ ਮੰਨ ਕੇ ਤੁਰ ਗਏ, ਦੁੱਧ 10 ਹੀ ਹੋਊਗਾ, ਪਰ ਆਪਾਂ 9 ਕਿਲੋ ਹੀ ਤੁਰ ਗਏ ਜੀ।
ਲਓ ਜੀ, 9 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ। ਮਗਰ ਵੱਛਾ ਤੇ ਵੈੜ ਚੰਗੀ ਹੈ, ਬਿਲਕੁਲ ਬਰੀਡ ਦੇ ਵਿੱਚ ਆ, ਜਰਸੀ ਵੱਛੀ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ ਜੀ, ਠੀਕ ਆ। ਇਹਦਾ ਮੁੱਲ ਫਿਰ ਕੀ ਕਰਦੇ ਲੈਣ ਦੇਣ?
ਲੈਣ ਦੇਣ ਇਹਦਾ 32,000 ਜੀ।
32,000।
ਹਾਂਜੀ।
ਲਓ ਜੀ, 32,000 ਦੋਸਤੋ ਲੈਣ ਦੇਣਾ, ਠੀਕ ਆ ਜੀ। ਦੋਵੇਂ ਵੱਛੀਆਂ ਮੈਨੂੰ ਤਾਂ ਵੀ ਦੋ ਜੋੜੇ ਦਾ ਮਤਲਬ ਕਿ 32-32,000 ਹੀ ਹੈ।
ਨਹੀਂ, ਇਹਦਾ 28,000 ਸੂਈ ਦਾ ਜੀ।
ਇਹਦਾ 28 ਸੀ ਹਨਾ, ਇਹਦਾ 28 ਸੀ ਦੋਸਤੋ।
ਹਾਂਜੀ।
ਸੂਈ ਸਵਾਈ ਜਿਹੜੀ ਤੁਹਾਨੂੰ ਦਿਖਾਈ ਆ, ਇਹਦਾ 32 ਆ, ਠੀਕ ਆ। ਵੱਛੀ ਇਹ ਵੀ ਚੰਗੀ ਆ। ਬਾਕੀ ਥਣ ਥੁਣ ਜਿਹੜਾ ਮੇਰਾ ਵੀਰ, ਪਹਿਲਾਂ ਮੈਂ ਤੁਹਾਨੂੰ ਤਸੱਲੀ ਨਾਲ ਦੱਸਤਾ ਵੀ ਦੋਸਤੋ, ਮੁੱਠੀ ਥਣ ਨੇ, ਹੱਥੀ ਚਵਾਈ ਵਾਲਾ ਥਣ ਆ, ਜਿਹੜੀ ਮਰਜ਼ੀ ਵੈੜ ਖਰੀਦੋਗੇ, ਠੀਕ ਆ। ਬਾਕੀ ਗੱਭਣ ਪਸ਼ੂ ਆਪਦਾ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ। ਸੱਤਵੇਂ ਨੰਬਰ ਤੇ ਅਗਲੀ ਜਿਹੜੀ ਵੈੜ ਕੱਢਦੇ ਆ ਸੱਤਵੇਂ ਨੰਬਰ ਤੇ ਗੱਭਣ ਹਨਾ ਜੀ।
ਕੱਢ 7 ਨੰਬਰ ਬੱਚੀ ਵੈੜ। ਗੱਬਣ ਆ ਕੋਈ, ਇਹ 20 ਦਿਨ ਦੀ ਕੱਚੀ ਆ ਵੈੜ। ਇਹ ਜੋੜਾ ਹੀ ਜਿਹੜਾ ਹੁਣ ਕੱਢਾਂਗੇ 20-20 ਦਿਨ ਦਾ ਕੱਚਾ।
ਲਓ ਜੀ,
ਦੂਜੇ ਦੂਜੇ ਸੂਏ ਆ, ਫੁੱਲ ਬਰੀਡ ਆ ਵੈੜਾਂ ਦੀ।
ਲਿਓ ਜੀ, ਆਹ ਦੇਖੋ ਵੀ ਫੁੱਲ ਬਰੀਡ ਦੇ ਵਿੱਚ ਆ ਦੋਸਤੋ, ਠੀਕ ਆ। ਬਿਲਕੁਲ ਫੇਸ ਕੁਆਲਿਟੀ, ਹਾਈਟ, ਸਾਈਜ਼ ਵੀ ਹਰ ਇੱਕ ਚੀਜ਼ ਜਿਹੜੀ ਦੋਸਤੋ ਬਰੀਡ ਦੇ ਵਿੱਚ ਆ। ਤੇ ਹਾਈਟ ਮੀਡੀਅਮ ਤੁਸੀਂ ਕਾਊਂਟ ਕਰ ਲਿਓ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ ਤੇ ਦੂਜਣ ਵੱਛੀ ਆ, ਠੀਕ ਆ ਜੀ। ਤੇ ਆਹ ਦੇਖੋ, ਦੇਣਾ ਜੇ ਡਾਕਟਰ ਸਾਹਿਬ ਲੈਂਦੀ ਆ ਕਿੰਨੇ 10 ਕੁ ਦਿਨ ਕਹਿੰਦੇ ਆ, 20 ਦਿਨ।
ਨਹੀਂ, ਇਹ 20 ਦਿਨ ਰਾਜ ਲੈ ਜੂ ਇਹ। ਹਾਂ,
ਲਓ ਵੀ ਦੋਸਤੋ, 20 ਦਿਨ ਦਾ ਸਮਾਂ ਖੁੱਲਾ ਡੁੱਲਾ, 20 ਕੁ ਦਿਨ ਲੈ ਜੂਗੀ, ਠੀਕ ਆ। ਵੱਛੀ ਦੂਜੇ ਸੂਏ ਵੱਛੀ ਸੋਹਣੀ ਆ। ਬਾਕੀ ਰੰਗ ਰੁੰਗ ਕਲਰ ਬਹੁਤ ਸੋਹਣਾ, ਠੀਕ ਆ, ਤੇ ਸਫਾਈ ਪੂਰੀ ਆ।
ਵੇਖੀ
ਕਲਰ ਵਾਈਜ਼ ਉੱਪਰੋਂ ਦੇਖੀਏ ਸਫਾਈ ਆ, ਹਵਾਨੇ ਲੇਵੇ ਦੀ ਸਫਾਈ ਆ। ਤੇ ਅਗਲੀ ਵੈੜ ਵੀ ਖੋਲ ਲਈਏ, ਤਕਰੀਬਨ ਉਹ ਵੀ ਦੂਜਾ ਸੂਆ ਹੀ ਸੂਣੀ ਆ।
8 ਨੰਬਰ ਵੈੜ, ਉਹ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਲਓ ਜੀ, ਦੂਜਾ ਸੂਆ,
ਤੇ ਉਹ ਵੈੜ ਦੇ ਵੀ 20 ਦਿਨ ਪਏ ਆ। ਬਰੀਡ ਬਹੁਤ ਇਹਦੇ ਨਾਲੋਂ ਵੀ ਉਹਦੀ ਜ਼ਿਆਦਾ।
ਠੀਕ ਹੈ ਜੀ। ਸੋ 20 ਦਿਨ ਦੋਸਤੋ ਬਿਲਕੁਲ 8ਵੇਂ ਨੰਬਰ ਤੇ ਆਹ ਵੈੜ ਤੁਹਾਨੂੰ ਦਿਖਾ ਰਹੇ ਆ। 20 ਦਿਨ ਇਹਦੇ ਘੱਟੋ ਘੱਟ ਪਏ ਆ, ਦੂਜਾ ਹੀ ਸੂਆ, ਬਿਲਕੁਲ ਇਨ ਬਿਨ ਦੋਸਤੋ, ਬਿਲਕੁਲ ਡਿੱਟੋ ਇੱਕੋ ਜਿਹੀਆਂ ਕਾਪੀਆਂ ਨੇ, ਠੀਕ ਆ ਜੀ। ਤੇ ਸਾਈਜ਼ ਵੀ ਇੱਕੋ ਜਿਹਾ, ਮੀਡੀਅਮ ਹਾਈਟ ਦੇ ਵਿੱਚ ਆ, ਫੇਸ ਕੁਆਲਿਟੀ ਇੱਕੋ ਜਿਹੀ ਆ, ਬਰੀਡ ਦੇ ਵਿੱਚ ਫੁੱਲ ਬਟਾ ਫੁੱਲ। ਆਹ ਦੇਖੋ,
ਚੱਲ ਪੁੱਤ ਚੱਲ ਚੱਲ। ਇਕਬਾਲ ਕੌਣ ਉਧਰ ਬਾਹਰ ਵੇਖੋ, ਅਸੀਂ ਅੰਦਰ ਬੈਠੇ ਆ।
ਆਹ ਦੇਖੋ ਜੀ, ਆਹ ਦੇਖੋ,
ਅੱਛਾ,
ਠੀਕ ਹੈ ਜੀ। ਬਾਕੀ ਨਾਰਮਲੀ ਢਿੱਲ ਢੁੱਲ ਕਾਫੀ ਆ ਦੋਸਤੋ। ਲੇਵੇ ਆਰਡਰ ਦੀ ਕੁਆਲਿਟੀ ਤੁਸੀਂ ਵੇਖੋ ਵੀ ਹਜੇ ਲਾਹੇ ਪੈਣਾ ਜਿਹੜਾ ਪਸ਼ੂ ਨੇ ਸਟਾਰਟ ਹੋ ਜਾਣਾ, ਤਾਂ 20 ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਹੈ ਜੀ। 20 ਦਿਨ ਸਮਾਂ ਲੈ ਜੂਗੀ, ਠੀਕ ਆ। ਤੇ ਭਾਰੀ ਆ, ਵਜਨ ਵੁਜਨ ਪੂਰਾ, ਠੀਕ ਆ ਜੀ, ਵਜਨ ਪੂਰਾ। ਹਾਈਟ ਮੀਡੀਅਮ ਤੁਹਾਨੂੰ ਆਪਾਂ ਕਾਊਂਟ ਕਰਾਈ ਹੈ ਜੀ, ਬਾਕੀ ਵਜਨ ਪੂਰਾ। ਤੇ ਬਾਕੀ ਥਣ ਥੁਣ ਤਿੱਪਣ ਤੁੱਪਣ ਇੱਕ ਨੰਬਰ ਆ ਮੇਰਾ ਵੀਰ। ਆਪਦੀ ਤਸੱਲੀ ਤੁਸੀਂ ਘਰੇ ਬਿਲਕੁਲ ਵਿਜ਼ਿਟ ਕਰਿਓ, ਤਸੱਲੀ ਜਿਹੜੀ ਆ ਗੱਭਣ ਪਸ਼ੂ ਜਿਹੜਾ ਦੋਸਤੋ ਤਸੱਲੀ ਕਰ ਲਿਓ, ਠੀਕ ਆ, ਤਿੱਪ ਕੇ। ਤੇ ਬਿਲਕੁਲ ਸਾਈਜ਼ ਇੱਕੋ ਜਿਹਾ ਦੋਸਤੋ। ਲਾਸਟ ਜਿਹੜੀਆਂ ਤੁਹਾਨੂੰ ਮੈਂ ਸੈਕਿੰਡ ਥਰਡ ਲਾਸਟ ਵਿਖਾਤੀ ਹੈ ਤੇ ਇੱਕ ਜਿਹੜੀ ਸੈਕਿੰਡ ਲਾਸਟ ਵਿਖਾਈ ਹੈ ਹੁਣ, ਤੇ ਇੱਕ ਵੈੜ ਆਪਣੀ ਜਿਹੜੀ ਲਾਸਟ ਦੇ ਵਿੱਚ ਹਜੇ ਪਈ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਡਾਕਟਰ ਸਾਹਿਬ ਇਹਦਾ ਮੁੱਲ ਕੀ ਕਰਾਂਗੇ
ਇਹ ਦੋਨੇ ਹੀ 7 ਤੇ 8 ਨੰਬਰ ਰਾਜ ਆਪਾਂ ਵੈੜਾਂ ਅੱਜ ਦੇ ਦਿਆਂਗੇ 35-35 ਦੀਆਂ।
ਅੱਜ?
ਹਾਂਜੀ, ਜੋੜੀ 70 ਦੀ ਦੇ ਦਿਆਂਗੇ।
ਵੀ ਜੋੜੀ 70 ਦੀ ਤੇ ਜੇ
ਜੇ ਕਿਸੇ ਨੇ ਇਕੱਠੀ ਜੋੜੀ ਲੈਣੀ ਹੋਵੇ ਮਾਨਤਾਨ ਹੋਰ ਕਰ ਦਿਆਂਗੇ।
ਠੀਕ ਹੈ ਜੀ,
ਠੀਕ ਹੈ ਨੇ। ਕੱਚੀਆਂ ਕੱਚੀਆਂ ਵੈੜਾਂ ਮੰਨ ਲਓ ਤਿਆਰ ਹੋਈਆਂ ਵੈੜਾਂ 45 ਤੋਂ ਬਾਹਰ ਦੀਆਂ, ਤੇ ਅੱਜ ਇਹ ਜੋੜਾ ਆਪਾਂ ਮੰਨ ਲਓ 35-35 ਦੀ ਵੈੜ ਦੇ ਦਿਆਂਗੇ, 70 ਦਾ ਜੋੜਾ ਜੀ।
ਜੀ ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਲਾਸਟ ਦੇ ਵਿੱਚ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨਾ, ਇੱਕ ਮੈਨੂੰ ਲੱਗਦਾ 7ਵੇਂ ਤੇ 8ਵੇਂ ਨੰਬਰ ਵਾਲੀਆਂ ਜਿਹੜੀਆਂ ਵਹਿੜਾਂ ਨੇ, ਜੋੜੀ ਕਿਸੇ ਵੀਰ ਨੇ ਖਰੀਦਣੀ ਆ ਤਾਂ 20-20 ਦਿਨ ਕੱਚੀਆਂ ਨੇ, ਦੂਜੇ ਦੂਜੇ ਸੂਬੇ ਆ ਤੇ 35-35 ਹਜ਼ਾਰ ਮੁੱਲ ਆ, ਦੋਵਾਂ ਦਾ 70,000 ਆ। ਵਿੱਚ ਜੋ ਦੋਸਤੋ ਜਿਹੜਾ ਇਕੱਠਾ ਵੀਰ ਖਰੀਦੂਗਾ ਜੋੜਾ ਤੇ ਵਿੱਚੋਂ ਡਿਸਕਾਊਂਟ ਜਿਹੜਾ ਹੋਇਆ 70,000 ਦੇ ਵਿੱਚੋਂ ਹੋ ਜਾਊਗਾ, ਠੀਕ ਆ।
ਆ ਜਾਈਏ ਇੱਧਰ ਵੀ।
ਤੇ ਆ ਕਾ ਆ ਗਈ ਵੈੜ?
ਪੰਜਾਬ ਵਾਲੀ ਜਰਸੀ ਵੱਡੇ ਕੱਦ ਦੀ ਹੈ ਜੀ।
ਅੱਛਾ ਜੀ।
ਪਹਿਲਾਂ ਵੈੜ ਨੇ 17-18 ਲੀਟਰ ਚਵਾਇਆ, ਪਰ ਆਪਾਂ ਪਾਈਆ ਦੀ ਗਰੰਟੀ ਨਹੀਂ ਦਿਆਂਗੇ।
ਹੂੰ
ਜਿਹੋ ਜੀ ਅਗਲਾ ਸੇਵਾ ਕਰੂਗਾ, ਚੋਲੂਗਾ। 5-4 ਦਿਨ ਹਜੇ ਵੈੜ ਕੋਈ ਸੂਣ ਚ ਲੈਂਦੀ ਆ।
ਹੂੰ ਇਹ ਲੈਂਦੀ ਆ ਹਜੇ, ਗੱਭਣ ਹੀ ਆ।
ਹਾਂ, ਬੱਚੀ ਕੱਢ ਪੁੱਤ।
ਤੇ ਪਹਿਲਾਂ ਨਹੀਂ ਸੁਣੀ ਆ ਜੀ?
ਨਹੀਂ ਜੀ, ਦੂਜਾ ਸੂਆ ਸੂਣੀ ਆ।
ਦੂਜਣ, ਦੂਜੇ ਸੂਬੇ ਦੋਸਤੋ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਹੈ, ਠੀਕ ਹੈ ਜੀ, ਸੈਕਿੰਡ ਟਾਈਮਰ ਤੇ ਪੰਜਾਬ ਦੀ ਜਰਸੀ।
ਹਾਂ,
ਆਹ ਦੇਖੋ ਜੀ, ਹਾਈਟ ਕੱਦ ਨਾਰਮਲ ਤੁਸੀਂ ਆਹ ਵੇਖ ਸਕਦੇ ਹੋ, ਠੀਕ ਹੈ ਜੀ।
ਲੰਮੀ ਤੋਰ ਦੇ ਪਰੇ ਨੂੰ ਪੁੱਤ
ਐਡੇ ਹਾਈਟ ਕੱਦ ਦੀਆਂ ਜ਼ਿਆਦਾਤਰ ਆਪਾਂ ਮੱਝਾਂ ਹੀ ਦੇਖਦੇ ਹਾਂ ਵੀ ਹਾਈਟ ਕੱਦ ਦੀ ਸੋਹਣੀ ਆ ਤੇ ਹਵਾਨੇ ਦੀ ਬਣਤਰ ਕਾਫੀ ਸੋਹਣੀ ਆ। ਉਮੀਦ ਚੰਗੀ ਖਾਸ ਆ ਵੀ ਚਲੋ ਉਮੀਦ ਮਿਲਕ ਦੀ ਚੰਗੀ ਕੀਤੀ ਜਾਂਦੀ ਹੈ ਦੋਸਤੋ, ਕਿਉਂਕਿ ਪੰਜਾਬ ਦੀ ਜਰਸੀ ਜੇ ਆਪਾਂ ਕੰਪੈਰੀਜ਼ਨ ਕਰੀਏ, ਠੀਕ ਆ ਜੀ, ਤੇ ਸਟੇਟ ਆਊਟ ਆਫ ਸਟੇਟ the jersey ਦੀ ਤੇ ਪੰਜਾਬ ਦੀ ਜਰਸੀ ਤੇ ਦੁੱਧ ਦੀ ਜਿਹੜੀ ਦੋਸਤੋ ਵੰਡ ਆ ਉਹ ਹਰ ਇੱਕ ਵੀਰ ਨੂੰ ਪਤਾ, ਠੀਕ ਆ। ਤੇ ਪਿਓਰ ਜਿਹੜੀ ਦੋਸਤੋ ਇਹ ਵੀ ਜਰਸੀ ਬਰੀਡ ਦੇ ਵਿੱਚ, ਸੋ ਆਰਡਰ ਦੀ ਕੁਆਲਿਟੀ ਚੰਗੀ ਆ, ਬਿਲਕੁਲ ਤਿਆਰੀ ਦੇ ਉੱਤੇ ਆ।
ਬੰਨ ਉੱਥੇ
ਬਾਕੀ ਜਿਹੜਾ ਵੀਰ ਕੋਈ ਲੈ ਕੇ ਜਾਊਗਾ ਕੋਈ 2-4 ਦਿਨ, ਡਾਕਟਰ ਸਾਹਿਬ ਕੱਢ ਸਕਦੀ ਹੈ 2-3 ਦਿਨਾਂ ਜੀ?
ਖੜ ਜੂ, ਆਰਾਮ ਨਾਲ ਕੱਢ ਜੂ ਰਾਜੇ।
ਠੀਕ ਹੈ ਜੀ,
ਹਾਂ, ਹਜੇ ਨਾ ਇੱਕ ਵੈੜ ਆਪਣੀ ਆ ਗਈ ਹੋਰ, ਉਹਦੀ ਵੀਡੀਓ ਵੀ ਬਣਾਉਣੀ ਆਪਾਂ, ਲਾਈ ਜਾਂਦੇ ਗੱਡੀ ਚੋਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਇੱਕ ਦੋਸਤੋ ਹੋਰ ਵੈੜ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਫਿਲਹਾਲ ਜਿਹੜੀ ਆ ਇਹ ਕਿਸੇ ਵੀਰ ਨੇ ਜਰਸੀ ਖਰੀਦਣੀ ਆ, ਤੁਸੀਂ ਜ਼ਰੂਰ ਇਹਦਾ ਬਿਲਕੁਲ ਕਰ ਲਿਓ ਸੌਦਾ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਫਿਰ ਡਾਕਟਰ ਸਾਹਿਬ ਲੈਣ ਦੇਣ?
ਬਸ ਲੈਣ ਦੇਣ ਇਹਦਾ 46,000 ਰੁਪਈਆ ਜੀ, ਮੁੱਲ ਨਹੀਂ।
ਅੱਛਾ ਜੀ,
ਹਾਂਜੀ, ਮੁੱਲ ਕਰਨਾ ਆਪਾਂ 50 ਕਰ ਲੈਂਦੇ ਆ, ਪਰ ਲੈਣ ਦੇਣ ਜਿਹੜਾ 46,000 ਰੁਪਈਆ ਜੀ।
ਅੱਛਾ, ਵੀ ਹਾਂ ਨਾਲ ਹੀ ਗੱਲਬਾਤ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ 46,000 ਦੋਸਤੋ ਇਸ ਜਿਹੜੀ ਆਪਾਂ ਤੁਹਾਨੂੰ 9ਵੇਂ ਨੰਬਰ ਤੇ ਦਿਖਾਈ ਆ ਵੱਛੀ, 46,000 ਆ, ਦੂਜਾ ਸੂਬਾ ਸੂਣਾ, ਠੀਕ ਆ ਜੀ। ਵੀ 2 ਦਿਨ ਕੱਢ ਜੇ, 3 ਦਿਨ ਕੱਢ ਜੇ, ਆਲਮੋਸਟ ਹੈ ਤਿਆਰੀ ਤੇ ਆ, ਠੀਕ ਆ। ਬਾਕੀ ਥਣ ਥੁਣ ਪ੍ਰੋਪਰ ਸੋਹਣਾ, ਵੰਡ ਵੁੰਡ ਚੰਗੀ ਹੈ, ਠੀਕ ਆ ਜੀ।
ਇੱਧਰ ਨੂੰ ਹੋ ਜਾਈਏ ਆਪਾਂ, ਵੈੜ ਆ ਗਈ ਇੱਧਰ ਵਿਖਾਈ ਦਿਓ।
ਲਿਆਓ ਜੀ, ਆਹ ਦੇਖੋ ਇੱਕ ਬਿਲਕੁਲ ਜਿਹੜੀ ਆ ਦੋਸਤੋ, ਠੀਕ ਆ ਜੀ। ਤੇ ਆਹ ਜਿਹੜੀ ਵੈੜ 10ਵੇਂ ਨੰਬਰ ਤੇ ਆ, ਠੀਕ ਆ।
ਤੋਰ ਦੇ ਪੁੱਤ।
ਤੇ ਡਾਕਟਰ ਸਾਹਿਬ ਹੈ ਗੱਭਣ ਇਹ ਵੀ?
ਗੱਭਣ ਆ ਜੀ, ਹਫਤੇ ਦੀ ਮੰਨ ਲਓ ਕੋਈ ਹਫਤੇ ਦੇ ਅੰਦਰ ਅੰਦਰ ਸੂਪੂਗੀ ਵੈੜ। ਦੂਜਾ ਸੂਆ ਜੀ ਇਹ ਵੀ।
ਦੂਜਾ ਸੂਬਾ ਸੈਕੰਡ ਟਾਈਮਰ ਦੋਸਤੋ ਇੱਕ ਜਿਹੜੀ ਆ ਵੈੜ ਆ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਤੇ ਫੇਸ ਕੁਆਲਿਟੀ ਵੇਖੋ, ਛੋਟੀ ਜਿਹੀ ਬੂਥੀ ਇਹਦੀ ਵੀ, ਕੰਨ ਕੁੰਨ ਬਿਲਕੁਲ ਛੋਟਾ ਸਮਾਲ ਸਾਈਜ਼ ਤੇ ਹਾਈਟ ਮੀਡੀਅਮ ਕੋਈ ਤੁਸੀਂ ਵੀ ਕਾਊਂਟ ਕਰ ਸਕਦਾ।
ਇੱਧਰ ਹੀ ਬੰਨ ਲਈ ਇੱਥੇ।
ਨਾਲ ਜਿਵੇਂ ਪੰਜਾਬ ਦੀ ਜਰਸੀ ਖੜੀ ਆ, ਨਾਲ ਤੁਸੀਂ ਇਹਦੀ ਬਿਲਕੁਲ ਆਈਡੀਆ ਇੱਕ ਹੈਗਾ ਵੀ ਆਈਡੀਆ ਲਾ ਲਓ, ਠੀਕ ਹੈ ਜੀ, ਮੀਡੀਅਮ। ਤੇ ਉਹ ਵੱਡੀ ਜੇ ਆਪਾਂ ਮੰਨ ਲੈਂਦੇ ਵੱਡੀ ਜਰਸੀ ਆ, ਇਹ ਮੀਡੀਅਮ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ। ਤੇ ਦਿਨ ਕਿੰਨੇ ਕੱਢਦੀ ਹੈ ਜੀ?
ਬਸ 5-4 ਦਿਨ ਹਫਤੇ ਦੇ ਅੰਦਰ ਅੰਦਰ ਸੂਪੂਗੀ ਜੀ ਇਹ।
ਦੂਜਾ ਸੂਆ। ਤੇ ਇਹਦਾ ਲੈਣ ਦੇਣ ਫਿਰ ਕਿੱਦਾਂ ਹੋਊਗਾ?
ਹਾਂਜੀ, ਦੂਜਾ ਸੂਆ। ਇਹਦਾ 32,000 ਰੁਪਈਆ ਜੀ।
32,000।
ਹਾਂਜੀ,
ਲਓ ਵੀ ਭਰਾਵੋ, 32,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਲਾਸਟ ਵੈੜ ਆਪਾਂ ਦਿਖਾ ਰਹੇ ਆ ਇਹ ਮਿਲ ਜੂਗੀ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਚੰਗੀ ਆ ਦੋਸਤੋ, ਬਿਲਕੁਲ ਤੁਹਾਡੇ ਸਾਰਾ ਕੁਝ ਸਾਹਮਣੇ ਆ, ਠੀਕ ਆ। ਤਸੱਲੀ ਨਾਲ ਤੁਸੀਂ ਬਾਕੀ ਵਿਜ਼ਿਟ ਕਰ ਲਿਓ ਪਿੰਡ ਸੁੱਖੇ ਵਾਲੇ, ਖਾਸ ਤੁਸੀਂ ਵਿਜ਼ਿਟ ਕਰ ਲਿਓ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਸੋ ਹੋਰ ਡਾਕਟਰ ਸਾਹਿਬ ਕੁਝ ਕਹਿਣਾ, ਨੰਬਰ ਸੰਪਰਕ ਆਪਣੇ?
ਬਸ ਦੁਬਾਰਾ ਫੇਰ ਬੇਨਤੀ ਹੈ ਜੀ, ਨੰਬਰ ਸੰਪਰਕ 700 963 3319, 62840 15568, ਇਹ ਬੇਟੇ ਦਾ ਨੰਬਰ ਹੈ ਜੀ।
ਜੀ।
ਤੇ ਸਾਰੇ ਭਰਾਵਾਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸੁੱਖੇ ਵਾਲਾ ਕਾਊ ਫਾਰਮ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਤੇ ਸੈੱਟ ਕਰ ਲਓ, ਜਿਹੜਾ ਆਉਣ ਵਾਲੀ ਨਵੀਂ ਅਪਡੇਟ ਤੁਹਾਨੂੰ ਰੋਜ਼ਾਨਾ ਮਿਲਦੀ ਰਹੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਸੋ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਪ੍ਰੀਤਮ ਸਿੰਘ ਕਲੇਰ ਪਿੰਡ ਸੁੱਖੇ ਵਾਲੇ ਤੋਂ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।